ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਆਂਗੇ। ਮਗਰ ਆ ਗਿਆ ਕਰਮ ਵਾਲੀ ਦੇ ਬੱਚਾ ਕੱਟੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਠੀਕ ਠਾਕ ਬਾਈ, ਵਧੀਆ ਬਾਈ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਬੂਟਾ ਸਿੰਘ ਵੀਰੇ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ, ਤਪੇ ਤੋਂ ਰਹਿ ਜਾਂਦਾ 4 ਕਿਲੋਮੀਟਰ, ਕੈਂਚੀਆਂ ਤੋਂ ਰਹਿ ਜਾਂਦਾ 8 ਕਿਲੋਮੀਟਰ।
ਠੀਕ ਆ।
ਹਾਂ।
ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ ਵੀਰੇ 76961 40421।
ਠੀਕ ਆ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਬਾਈ ਮੰਨ ਕੇ ਚੱਲੋ ਇਹ ਮੱਝ ਸੇਲ ਕਰ ਰਿਹਾ। ਬਾਈ ਕਿਹੜਾ ਸੂਆ ਸੂਈ ਹੈ?
ਸੂ ਆ ਵੀਰੇ, ਤੀਜਾ ਸੂਈ ਹੋਈ ਹੈ ਇਹ।
ਕਦੋਂ ਸੂਈ ਹੈ ਬਾਈ?
ਕੱਲ 6 ਵਜੇ ਸੂਈ ਆ ਬਾਈ ਹੱਥ ਨੂੰ।
ਠੀਕ ਆ। ਕੱਲ ਸਵੇਰੇ ਸੂਈ ਆ।
ਹਾਂ, ਜੇਰ ਓਕੇ ਆ ਜਮਾ, ਕੰਪਲੀਟ ਪਈ ਹੋਈ ਜੇਰ ਵੀ। ਤੇ ਮਗਰ ਦਿੱਤੀ ਆ ਕੱਟੀ।
ਜੇਰ ਵਗੈਰਾ ਬਾਈ ਓਕੇ ਆ। ਬੱਚਾ ਕੀ ਆ ਗਿਆ ਬਾਈ?
ਮਗਰ ਕੱਟੀ ਦਿੱਤੀ ਆ, ਕੱਟੀ ਬਹੁਤ ਸਿਰਾ ਬਾਈ।
ਬੱਚਾ ਕੱਟੀ ਆ ਗਈ।
ਹਾਂ, ਸਾਲੀ ਕਾ ਜਮਾ ਬਾਈ ਦੇ ਪੂਛ ਪੂਛ ਕਿਤੇ ਵੀ ਨਹੀਂ ਬਾਲ, ਐ ਪਈ ਆ ਕੱਟੀ।
ਮੈਂ ਕਹਿਣਾ ਜਮਾ ਕਾਲੀ ਸਾਹ ਪਈ ਆ ਹਨਾ। ਲੈ ਪੂਛ ਚ ਵੀ ਨਹੀਂ ਬਾਈ ਚਿੱਟਾ ਵਾਲ, ਇੰਨੀ ਚੰਗੀ ਕੱਟੀ ਨੂੰ ਜਨਮ ਦਿੱਤਾ ਕਰਮ ਵਾਲੀ ਨੇ।
ਹਾਂ, ਬਹੁਤ ਵਧੀਆ ਟੀਕਾ ਭਰਿਆ ਸੀ।
ਤੇ ਬਾਈ ਕਿੰਨਾ ਕੁ ਬੋਲਾ ਫਿਰ ਕੱਢਿਆ?
ਬੋਲਾ ਵੀਰੇ ਇਹ 10 ਕਿਲੋ ਲੀਟਰਾਂ ਤੋਂ ਬਾਹਰ ਆ ਹੁਣ ਵੀ।
ਠੀਕ ਆ ਬਾਈ।
ਹਾਂ, 5 ਕਿਲੋ ਅਸੀਂ ਐ ਮਤਲਬ ਕੱਢ ਲਿਆ ਸੀ, ਥੱਲੇ ਵੀ ਛੱਡਿਆਗਾ, ਤੇ 10 ਕਿਲੋ ਤੋਂ ਬਾਹਰ ਆ ਹੁਣ ਵੀ ਬੋਲਾ।
ਠੀਕ ਆ ਬਾਈ। ਊਂ ਠੰਡੀ ਸੀ ਲਵੇ।
ਠੰਡੀ ਵਾਧੂ ਬਾਈ। ਜਿਹਨੂੰ ਦੂਜੇ ਸੂਏ ਦਿੱਤਾ ਵੀਰੇ ਦੁੱਧ ਨੇ 18 ਕਿਲੋ।
ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ ਦਾ? ਐਤਕੀ ਕਿੰਨੀ ਉਮੀਦ ਆ?
ਜੇ ਸੇਵਾ ਕਰਾਂਗੇ ਤਾਂ 18 ਤੋਂ ਐ ਬਾਈ ਪਲੱਸ ਟੱਪ ਸਾਰੀ ਨਹੀਂ ਘਟਣੀ ਨਹੀਂ, ਤੈਨੂੰ ਇਹ ਦੱਸਦਾ।
ਠੀਕ ਆ ਬਾਈ।
ਹਾਂ, ਚਵਾਈ ਤਾਂ ਬਾਈ ਥਣ ਦੇਖ ਲੈ ਕਿਹੋ ਜਿਹਾ ਲੱਗਿਆ ਮੱਝ ਕਰਮ ਵਾਲੀ ਦੇ,
ਊਂ ਚਬਾਈ ਚਬੂਈ ਇੱਕ ਨੰਬਰ। ਥਣ ਬਾਈ ਚੈੱਕ ਕਰੋ ਯਾਰ, ਬੜਾ ਕਮਾਲ ਦਾ, ਬਹੁਤ ਚੰਗਾ ਥਣ ਆ ਗਿਆ, ਪੂਰੀ ਵਿੱਥੀ ਦਾ ਥਣ ਆ ਗਿਆ।
ਦੇਖ ਲੈ।
ਲੇਵਾ ਦੇਖੋ ਯਾਰ, ਪੰਡ ਵਾਲਾ ਹਨਾ ਅਸਲ।
ਪੰਡ ਪੂਰੀ ਐ ਲੱਗੀ ਬਾਈ ਦੁੱਧ ਵਾਲੀ, ਪੂਰੀ ਕੱਦ ਕਾਠ ਵਾਲੀ ਮੱਝ ਆ, ਕੋਈ ਐ ਨਹੀਂ ਮਾੜੀ ਮੋਟੀ ਆ ਯਾਰ।
ਸਹੀ ਗੱਲ ਆ, ਕਿਆ ਬਾਤ ਆ ਬਾਈ। ਛੋਟੀ ਨਾ ਸਮਝੋ ਬਾਈ, ਖੜੀ ਮਾੜਾ ਜਿਹਾ ਬਰੋਬਰ ਆਪਾਂ ਕੱਦ ਚੈੱਕ ਕਰਾਈਏ ਪਹਿਲਾਂ ਤਾਂ।
ਹਾਂ, ਕੱਦ ਦਾ ਦੇਖ ਬਾਈ, ਲੈ ਮੋਢੇ ਤੋਂ ਟੱਪਦੀ ਆ ਬਾਈ ਆਪਣੇ ਤੋਂ।
ਲੈ ਲੈ ਬਾਈ ਚੈੱਕ ਕਰੋ, ਸਹੀ ਗੱਲ ਆ, ਲੁਕਾਉਂਦੀ ਆ ਤੈਨੂੰ ਵੀ ਹਨਾ ਐਡਾ।
ਹਾਂ, ਪੂਰਾ ਚੌੜੀ ਚੌੜੀ ਪਈ ਆ ਦੇਖ ਤੂੰ।
ਸਹੀ ਗੱਲ ਆ, ਢਾਂਚਾ ਦੇਖੋ ਬਾਈ, ਫੁੱਲ ਚੌੜੇ ਢਾਂਚੇ ਚ।
ਥੱਲਿਓਂ ਬਾਈ ਸਾਫ ਆ ਬਾਈ ਲੇਵਾ ਤਾਂ ਐ ਦੇਖ, ਕੱਲਾ ਕੱਲਾ ਥਣ ਲੱਗਾ, ਸਫਾਈ ਵਾਲੀ ਆ ਦੇਖ ਤੂੰ ਆਪ ਦੇਖ।
ਸਫਾਈ ਵਾਲੀ ਆ ਹਨਾ। ਸਹੀ ਗੱਲ ਆ, ਸਫਾਈ ਦੇਖੋ ਬਾਈ ਲੇਵੇ ਦੀ ਬੜੀ ਕਮਾਲ ਆ।
ਹੱਥ ਨੇ ਬਲ ਜੇ ਜਮਾ ਕੱਢ ਜਾਂਦੇ ਬਾਈ।
ਠੀਕ ਆ ਬਾਈ, ਵੀ ਐ ਮਤਲਬ ਟਾਈਟ ਕਰ ਦਿੰਦੇ ਆ ਪੂਰਾ।
ਹਾਂ, ਪੂਰਾ ਟਾਇਟ ਕਰ ਜਾਂਦੀ ਹੈਗੀ।
ਖੋਲਿਓ ਬਾਈ, ਤੋਰੋ ਮਾੜੀ ਜਿਹੀ ਖੋਲ ਕੇ। ਕੱਦ ਬਾਈ ਬਹੁਤ ਚੰਗਾ, ਬਾਕੀ ਪਲੀ ਵੀ ਦੇਖੋ ਫੁੱਲ ਆ। ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ ਗਈ, ਫੇਸ ਵੀ ਬਹੁਤ ਪਿਆਰਾ ਆ ਗਿਆ।
ਸਿੰਗਾ ਵੀ ਸੋਹਣਾ ਹੈਗਾ
ਐ ਲਾ ਲਓ ਵੀ ਜਮਾ ਨਾਲੋਂ ਸਿੰਗ ਮੁੜਿਆ ਵਾ। ਲੰਮੀ ਲੰਮੀ ਦੇਖੋ, ਬੇਲ ਵਾਲੀ ਆ ਬਾਈ ਹਨਾ, ਰੇਲ ਗੱਡੀ ਦਾ ਡੱਬਾ ਹੀ ਆ ਇੱਕ ਤਰ੍ਹਾਂ ਦਾ।
ਪੂਰੀ ਜੀ ਪੂਰੀ, ਡੱਬਾ ਹੀ ਆ ਬਾਈ, ਤੂੰ ਦੇਖ ਲੈ।
ਸਹੀ ਗੱਲ ਆ ਬਾਈ। ਲੈ
ਬੂਥ ਬੂਥ ਦੇਖ ਕਿੰਨੀ ਚੰਗੀ ਲੱਗੀ ਵੀ ਆ।
ਕਿਆ ਬਾਤ ਆ ਬਾਈ, ਬਹੁਤ ਚੰਗੀ ਬੂਥ ਮੰਨ ਕੇ ਚੱਲੋ ਵੀ ਢਾਂਚਾ ਬਹੁਤ ਸੋਹਣਾ ਆ ਗਿਆ। ਹਵਾਨਾ ਜਿਹੜਾ ਇਹ ਵੀ ਬਹੁਤ ਸੋਹਣਾ ਆ ਗਿਆ ਫਿਕਸ ਜਾ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਪਸ਼ੂਆਂ ਚ ਮੰਨ ਕੇ ਚੱਲੋ ਇਹ ਸੇਲ ਕਰ ਰਿਹਾ ਬਾਈ। ਤੇ ਥਣਾਂ ਦਾ ਸਾਈਜ਼ ਦੇਖੋ ਬਾਈ, ਲੱਗਿਆ ਵਾ ਅਸਲ ਬਾਈ, ਅਗਲਾ ਕਹਿ ਤਾਂ ਦਿੰਦਾ ਮੁੱਠੀ ਵਾਲਾ ਥਣ
ਹਾਂ ਬਾਈ, ਥਣ ਦੇਖਦੇ ਯਾਰ, ਨਹੀਂ ਮੈਂ ਇਸ ਦੇ ਮਾੜੇ ਮਾੜੇ ਜਿਹੇ ਹੁੰਦੇ ਕਿਤੇ ਕਿਤੇ। ਆ ਦੇਖ ਕੱਲਾ ਕੱਲਾ ਗਾਈਆਂ ਵਰਗਾ ਥਣ ਪਿਆ ਗਾ।
ਇੱਕੋ ਜਿਹਾ ਥਣ ਪਿਆ ਹਨਾ।
ਹਾਂ ਬਾਈ ਦੇਖ, ਹਾਂ ਦੇਖ ਲੈ।
ਸਹੀ ਗੱਲ ਆ, ਲੈ ਬਾਈ ਚੈੱਕ ਕਰੋ। ਤੇ ਬੂਟੇ ਦਾ ਮੁੱਲ ਬਾਈ ਕੀ ਰਹੂ?
ਬਾਈ ਮੁੱਲ ਆਪਾਂ ਕਰ ਦਾਂਗੇ ਫੋਨ ਤੇ ਇਹਦਾ ਹੈ।
ਮੁੱਲ ਜਾਇਜ਼ ਹੀ ਰਹੂ।
ਹਾਂ, ਜਾਇਜ਼ ਕਰਾਂਗੇ ਬਾਈ, ਜੇ ਵੇਚਣਾ ਮੁੱਲ ਕਰਾਂਗੇ, ਕੋਈ ਐ ਨਹੀਂ ਕਿ ਵੀ ਆਹ ਸੋਟਾ ਜਿਹਾ ਮਾਰਾਂਗੇ ਹਨਾ।
ਠੀਕ ਆ। ਹੂੰ। ਤੇ ਧਾਰਾਂ ਮਾਰੋਗੇ ਬਾਈ?
ਤੇ ਧਾਰਾ ਮਾਰ ਦਿੰਦੇ ਆ ਦੇਖ ਬਾਈ।
ਠੀਕ ਆ, ਧਾਰਾਂ ਬਾਈ ਕਹਿੰਦਾ ਬਾਈ ਆਪਾਂ ਮਾਰ ਦਿੰਨੇ ਆ। ਬਾਕੀ ਚੜਾਈ ਚੜੂਈ ਪਿੱਛੇ ਤੋਂ ਚੈੱਕ ਕਰ ਸਕਦੇ ਹੋ ਬਾਈ, ਫੁੱਲ ਚੜਾਈ ਆ ਗਈ। ਜਿੰਨਾ ਲੇਵਾ ਮਗਰ ਨੂੰ ਓਨਾ ਹੀ ਮੂਹਰ ਨੂੰ ਆ, ਕਿ ਨਹੀਂ ਬਾਈ ਬੂਟੇ?
ਹੂੰ, ਉਹਨੇ ਬਾਈ ਦੇਖ।
ਹੂੰ। ਬਾਕੀ ਸਾਊ ਸੀਲ ਦੇਖੋ ਯਾਰ, ਬੱਚਾ ਬਾਈ ਨੇ ਕੋਲੇ ਲਾਤਾ, ਗਾਂ ਵਾਲਾ ਕੰਮ ਆ ਹਨਾ।
ਸੀਲ ਬਹੁਤ ਆ ਬਾਈ ਲੈ। ਦੇਖ ਬਾਈ।
ਲੈ ਬਾਈ ਦੇਖੋ ਯਾਰ, ਕਿਆ ਬਾਤ ਆ, ਬਹੁਤ ਚੰਗਾ ਚੋਣ ਲੱਗਾ ਹਨਾ।
ਹਾਂ, ਬਾਹਲਾ ਵਧੀਆ ਬਾਈ, ਦੇਖ ਲੈ, ਮੋਟਾ ਮੋਟਾ, ਨਾ ਭੂਰ ਨਾ ਸਰਲਾ ਕੋਈ ਹੈ।
ਹੂੰ। ਸਹੀ ਗੱਲ ਹੈ, ਲੈ ਕਿਆ ਬਾਤ ਆ ਬਾਈ।
ਲੈ। ਠੰਡੀ ਸੀਲ ਬਥੇਰੀ ਆ, ਮਾੜੇ ਮੂੰਹ ਨਾਲ।
ਤੇ ਬਾਈ ਕਿੰਨਾ ਕੁ ਟਾਈਮ ਦੁੱਧ ਦੇ ਦਿੰਦੀ ਆ?
ਦੁੱਧ ਬਾਈ ਐ ਮੰਨ ਵੀ 8 ਮਹੀਨੇ ਤਾਂ ਐ ਜਦੋਂ ਗੱਭਣ ਹੋਈ 8 ਮਹੀਨੇ ਤੱਕ ਦਿੰਦੀ ਆ ਇਹ। ਆਪ ਛੱਡਣੀ ਪੈਂਦੀ ਆ ਪੂਰੀ ਯਾਰ।
ਠੀਕ ਆ ਬਾਈ। ਠੀਕ ਆ।
ਹਾਂ, ਕੋਈ ਐ ਨਹੀਂ ਮੈਂ ਜਿਵੇਂ ਗੱਭਣ ਹੋ ਗਈ ਤਾਂ ਦੁੱਧ ਲੈ ਕੇ ਭੱਜ ਜਾਂਦੀ ਆ।
ਹੂੰ।
ਇਹ 2 ਮਹੀਨੇ ਛੱਡਿਆ ਮੈਂ ਇਸ ਨੂੰ ਦੁੱਧ ਪੂਰਾ ਵਧੀਆ, 2-2.5 ਮਹੀਨੇ ਸੀ।
ਠੀਕ ਹੈ ਬਾਈ।
ਹਾਂ।
ਮੁੱਲ ਹੋਊਗਾ ਬਾਈ ਫੋਨ ਤੇ, ਤੇ ਮੁੱਲ ਰਹੂਗਾ ਜਾਇਜ਼। ਨਗ ਸੀਗਾ ਵੀਰ ਕੋਲ ਇੱਕ, ਉਹ ਦਿਖਾਤਾ ਆਪਾਂ, ਜੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।